ਇਹ ਯਾਰ ਮੁਹੱਬਤਾਂ ਵਾਲੇ ਸਾਡੀਆਂ ਰੂਹਾਂ ਇੱਕ ਨੇ ਅਸੀਂ ਟੜਕਦੇ ਵੀ ਇੱਕ ਦੂਸਰੇ ਦੇ ਨਾਲ ਐ ਸਾਡੀਆਂ ਰੂਹਾਂ ਵੀ ਇੱਕ ਦੂਸਰੇ ਦੇ ਨਾਲ ਟੜਕਦੀਆਂ ਨੇ ਅੱਲਾ ਸਭਨਾ ਤੇ ਆਪਣੀ ਸਲਾਮਤੀ ਰੱਖੇ ਕੈਨੇਡਾ ਯੂਰਪ ਅਮਰੀਕਾ ਪੂਰੀ ਦੁਨੀਆ 'ਚ ਵਸਦੇ ਜਿਹੜੇ ਪੰਜਾਬੀ ਭਾਈ ਨੇ ਦਿਲ ਖੋਲ ਕੇ ਆਪਣਾ ਵੀਜ਼ਾ ਲਵਾਓ ਕਿਹੜੇ ਡਰ ਤੇ ਜੇ ਉਹ ਯਾਰ ਜੇ ਤੁਸੀਂ ਇੱਕ ਮਿਸਾਲ ਆਪਣਾ ਅਰਦਾਸ ਕਰਨ ਵਾਸਤੇ ਆਏ ਹੋ ਆਪਣੇ ਰੱਬ ਨੂੰ ਮਨਾਉਣ ਵਾਸਤੇ ਆਏ ਜੇ ਆਪਣੇ ਪਿਆਰ ਆਪਣੀ ਆਪਣੀ ਦੁਨੀਆ ਔਰ ਆਖਰਤ ਬਿਹਤਰ ਕਰਨ ਵਾਸਤੇ ਆਏ ਹੋ ਪੰਜਾਬੀ ਟਿਆਡੇ ਨੇ ਤੁਸੀਂ ਸਾਡੇ ਅਸੀਂ ਇਨਸ਼ਾਅੱਲਾ ਹਮੇਸ਼ਾ ਪੰਜਾਬੀ ਭਾਈ ਚੜਦੇ ਔਰ ਲੈਂਦੇ ਪੰਜਾਬ ਦੀ ਮੁਹੱਬਤ ਨੂੰ ਲੈ ਕੇ ਪੂਰੀ ਦੁਨੀਆ ਨੂੰ ਦੱਸਣਾ ਹੈ ਵੀ ਅਸੀਂ ਦੋ ਨਹੀਂ ਅਸੀਂ ਇੱਕਾਂ ਕੋਈ ਪਰੇਸ਼ਾਨੀ ਨਹੀਂ ਕੋਈ ਟੈਨਸ਼ਨ ਨਹੀਂ ਤੁਸੀਂ ਪਾਕਿਸਤਾਨ ਦਾ ਅਗਰ ਵੀਜ਼ਾ ਲਵਾਉਂਦੇ ਹੋ ਤੇ ਪੂਰੀ ਦੁਨੀਆ ਦਾ ਵੀਜ਼ਾ ਲੱਗੇਗਾ ਵੀ ਅਸੀਂ ਇੰਡੀਆ ਤੋਂ ਅਗਰ ਪਾਕਿਸਤਾਨ ਦਾ ਵੀਜ਼ਾ ਲਵਾਉਂਦੇ ਆ ਸਾਡਾ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਲੱਗੇਗਾ ਬਿਲਕੁਲ ਫੇਕ ਗੱਲ ਹੈ ਇਹਦੇ ਵਿੱਚ ਕੋਈ ਸਦਾਗਤ ਨਹੀਂ ਕੋਈ ਇਹਦੇ ਵਿੱਚ ਸੱਚੀ ਗੱਲ ਨਹੀਂ ਸਭ ਝੂਠੀ ਗੱਲ ਏ ਤੁਸੀਂ ਤੁਸੀਂ ਆਣਾ ਕਿਹੜੇ ਦਰਤੇ ਜੇ ਉਹ ਯਾਰ ਜੇ ਤੁਸੀਂ ਇੱਕ ਮਿਸਾਲ ਆਪਣਾ ਅਰਦਾਸ ਕਰਨ ਵਾਸਤੇ ਆਏ ਆਪਣੇ ਰੱਬ ਨੂੰ ਮਨਾਉਣ ਵਾਸਤੇ ਆਏ ਜੇ ਆਪਣੇ ਪਿਆਰ ਆਪਣੀ ਆਪਣੀ ਦੁਨੀਆ ਔਰ ਆਖਰਤ ਬਿਹਤਰ ਕਰਨ ਵਾਸਤੇ ਆਏ ਹੋ ਇੱਥੇ ਕੋਈ ਪਰੇਸ਼ਾਨੀ ਨਹੀਂ ਪੰਜਾਬੀ ਤੁਹਾਡੇ ਨੇ ਤੁਸੀਂ ਸਾਡੇ ਹੋ ਅਸੀਂ ਇਨਸ਼ਾਅੱਲਾ ਹਮੇਸ਼ਾ ਪੰਜਾਬੀ ਭਾਈ ਚੜਦੇ ਔਰ ਲੈਂਦੇ ਪੰਜਾਬ ਦੀ ਮੁਹੱਬਤ ਨੂੰ ਲੈ ਕੇ ਪੂਰੀ ਦੁਨੀਆ ਨੂੰ ਦੱਸਣਾ ਹੈ ਵੀ ਅਸੀਂ ਦੋ ਨਹੀਂ ਅਸੀਂ ਇੱਕਾਂ ਸਾਡੀਆਂ ਰੂਹਾਂ ਇੱਕ ਨੇ ਅਸੀਂ ਟੜਕਦੇ ਵੀ ਇੱਕ ਦੂਸਰੇ ਦੇ ਨਾਲ ਐ ਸਾਡੀਆਂ ਰੂਹਾਂ ਵੀ ਇੱਕ ਦੂਸਰੇ ਦੇ ਨਾਲ ਟੜਕਦੀਆਂ ਨੇ ਅੱਲਾ ਸਭਨਾ ਤੇ ਆਪਣੀ ਸਲਾਮਤੀ ਰੱਖੇ ਕੈਨੇਡਾ ਯੂਰਪ ਅਮਰੀਕਾ ਪੂਰੀ ਦੁਨੀਆ 'ਚ ਵਸਦੇ ਜਿਹੜੇ ਪੰਜਾਬੀ ਭਾਈ ਨੇ ਦਿਲ ਖੋਲ ਕੇ ਆਪਣਾ ਵੀਜ਼ਾ ਲਵਾਓ ਕੋਈ ਪਰੇਸ਼ਾਨੀ ਨਹੀਂ ਕੋਈ ਟੈਨਸ਼ਨ ਨਹੀਂ ਤੁਸੀਂ ਪਾਕਿਸਤਾਨ ਦਾ ਅਗਰ ਵੀਜ਼ਾ ਲਵਾਉਂਦੇ ਹੋ ਤੇ ਪੂਰੀ ਦੁਨੀਆ ਦਾ ਵੀਜ਼ਾ ਲੱਗੇਗਾ ਕੋਈ ਪਰੇਸ਼ਾਨੀਆਂ ਜਿਹੜੇ ਭਾਈ ਆਏ ਨੇ ਦੱਸੋ ਕਿਸੇ ਦਾ ਵੀਜ਼ਾ ਕੋ ਕੈਂਸਲ ਹੋਇਆ ਕਿ ਨਹੀਂ ਨਹੀਂ ਬਾਹਰ ਦੀਆਂ ਕੰਟਰੀਆਂ 'ਚ ਵੀ ਜਾ ਸਕਦੇ ਨੇ ਟੁਰ ਗਿਆ ਯਾਰ ਮੁਹੱਬਤਾਂ ਵਾਲੇ ਆਖਰੀ ਗੱਲ ਤੇ ਲੈ ਗਏ ਨਾਲ ਹਾਸੇ ਮਾ ਦਿਲ ਨਹੀਂ ਲੱਗਦਾ ਯਾਰ ਮੁਹੰਮਦ ਦੱਸੋ ਜਾਈਏ ਕਿਹੜੇ ਪਾਸੇ ਜਾ ਜਿੱਦੋਂ ਤੁਸੀਂ ਚਲੇ ਜਾਂਦੇ ਮੈਂ ਕੰਮ ਸੋ ਕੰਮ ਕੋ 15 20 ਦਿਨ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ ਕਿਉਂਕਿ ਇੰਨੀ ਮੁਹੱਬਤ ਇੰਨਾ ਪਿਆਰ ਹੈ ਤੇ ਮੀਆਂ ਸਾਹਿਬ ਆਂਦੇ ਕਿ ਜਿਹੜੀ ਮਹਿੰਦੀ ਮਾ ਰੰਗ ਨਾ ਦੇਵੇ ਤੇ ਕੀ ਫਿਰ ਉਸ ਦਾ ਲਾਉਣਾ ਉਹ ਜਿੱਥੇ ਗਿਆ ਦੇ ਕਦਰ ਨਾ ਹੋਵੇ ਸਰਦਾਰ ਜੀ ਕੀ ਫਿਰ ਉੱਥੇ ਜਾਣਾ ਤੇ ਵੀਰ ਜਿਹੜੇ ਨੇ ਵੀਰਾਂ ਦੇ ਦਰਦੀ ਹੁੰਦੇ ਨੇ ਕਿ ਵੀਰ ਵੀਰਾਂ ਤੇ ਦਰਦੀ ਹੁੰਦੇ ਲੋਕੋ ਵੀਰ ਵੀਰਾਂ ਦੀਆਂ ਵਾ ਵਾ ਇਹ ਬਾਪ ਨੇ ਸਿਰ ਦਾ ਤਾਜ ਮੁਹੰਮਦ ਲੋਕੋ ਮਾਵਾਂ ਠੰਡੀਆਂ ਸ਼ਾਵਾ ਸ਼ਾਵਾ ਸੱਜਣ ਮਾਪਿਆਂ ਨੂੰ ਸੱਜਣ ਬਣਾਓ ਉਹਨਾਂ ਨਾਲ ਗੱਲਬਾਤ ਸ਼ੇਅਰ ਕਰਿਆ ਕਰੋ ਦੁਨੀਆ 'ਚ ਸਭ ਤੋਂ ਵੱਡਾ ਸੱਜਣ ਤੁਹਾਡਾ ਮਾਂ-ਬਾਪ ਭੈਣਾ ਭਾਈ ਵੀ ਕਿਸੇ ਵੇਲੇ ਗੱਲ ਆਊਟ ਕਰ ਦਿੰਦੇ ਨੇ ਲੇਕਿਨ ਮਾਪੇ ਐਸੇ ਮਾਂ ਗੱਲ ਨਹੀਂ ਸ਼ੇਅਰ ਕਰਦੇ ਆਪਣੀ ਔਲਾਦ ਦੀ ਗੱਲ ਨਹੀਂ ਸ਼ੇਅਰ ਕਰਦੇ ਫਿਰ ਮਾਪੇ ਜਿਹਨੋਂ ਚਲੇ ਜਾਂਦੇ ਨੇ ਫਿਰ ਇਹ ਗੱਲਾਂ ਨੇ ਕਿ ਸੱਜਣ ਟੁਰ ਗਏ ਮਾਪੇ ਰੌਣਕ ਟੁਰ ਗਈ ਹੈ ਸੁੰਜੇ ਹੋ ਗਏ ਜੋ ਮਾਪੇ ਜਾਂਦੇ ਨੇ ਜਦੋਂ ਬਜ਼ੁਰਗ ਹਸਤੀਆਂ ਘਰੋਂ ਉੱਠ ਜਾਂਦੇ ਨੇ ਜਦੋਂ ਆਪਣੇ ਰੱਬ ਕੋਲ ਚਲੇ ਜਾਂਦੇ ਫਿਰ ਪਰੇਸ਼ਾਨ ਬੰਦਾ ਹੁੰਦਾ ਹੈ ਫਿਰ ਵਿੜੇ ਦੇ ਵਿੱਚ ਉਹ ਰੌਣਕ ਨਹੀਂ ਨਜ਼ਰ ਆਂਦੀ ਤੇ ਮੀਆਂ ਸਾਹਿਬ ਨੇ ਇੱਥੇ ਸ਼ੇਰ ਇਹ ਲਿਖਿਆ ਹੈ ਕਿ ਸੱਜਣ ਟੁਰ ਗਏ ਖੇਰ ਮਾਂ ਦਾ ਮਾਪੇ ਸੱਜਣ ਨੇ ਇਹਨਾਂ ਦੀ ਗੱਲ ਕਰ ਰਿਹਾ ਕਿ ਜਦੋਂ ਮਾਂ ਬਾਪ ਦੁਨੀਆ ਸੱਜਣ ਟੁਰ ਗਏ ਮਾ ਰੌਣਕ ਟੁਰ ਗਈ ਹਾਏ ਸੁੰਜੇ ਹੋ ਗਏ ਵਿੜੇ ਸਰਬੋਤੇ ਦੇ ਹਰ ਹਰ ਤੇਰੇ ਮਾਂ ਜਿਆ ਭਾਈ ਮਾਂ ਜਿਆ ਉਹ ਗਮ ਖਾਰ ਨਾ ਕੋਈ ਤੇ ਮੈਂ ਦੁਨੀਆ ਸਾਰੇ ਫਰੋਲੀ ਉਹ ਛੇੜੀ ਦਿਲ ਨੂੰ ਲਕੂਨ ਦੇਵੇ ਉਹ ਮਾਂ ਦੀ ਮਿੱਠੀ ਬੋਲੀ ਲੈ ਇਯਾਰ ਹਵਾਲੇ ਰੱਬ ਦੇ ਇਹ ਮਿਲ ਚਾਰ ਦਿਨਾਂ ਦੇ ਉਸ ਦਿਨ ਦੀਦ ਮੁਬਾਰਕ ਹੋਸੀ ਉਹ ਜਿਸ ਦਿਨ ਸਰਦਾਰ ਜੀ ਫੇਰ ਮਿਲਾਂਗੇ ਬਸ ਕਰ ਮੀਆਂ ਕਿਲਾ ਯਾ ਹਜ਼ਰਤ ਕੋੜੀ ਕਲੌਂਦਾ ਕੋੜਾ ਸਾਰੀ ਜ਼ਿੰਦਗੀ ਤਮਾ ਦੁੱਖ ਨਹੀਂ ਮੁਕਣੇ ਪਰ ਕਾ ਰਹਿ ਗਿਆ ਏ ਥੋੜਾ